ਪੰਜਾਬ ਤੇ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਨੇ ਪੰਜਾਬੀਆਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਹੜ੍ਹ ਵਰਗੀਆਂ ਸਥਿਤੀਆਂ ਬਣ ਰਹੀਆਂ ਨੇ, ਕਈ ਇਲਾਕੇ ਜਿਹੜਾ ਨੇ ਹੜ੍ਹਾਂ ਦੀ ਮਾਰ ਹੇਠ ਨੇ। ਖਾਸ ਕਰਕੇ ਜੇਕਰ ਸਰਹੱਦੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਸਰਹੱਦੀ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਸਭ ਤੋਂ ਵੱਧ ਦੇਖਣ ਨੂੰ ਮਿਲ ਰਹੀ ਹੈ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਫਾਜ਼ਿਲਕਾ ਦੀ ਤਾਂ ਫਾਜ਼ਿਲਕਾ ਦੇ ਵੀਹ ਤੋਂ ਵੱਧ ਪਿੰਡ ਜਿਹੜਾ ਨੇ ਹੜ੍ਹਾਂ ਦੀ ਮਾਰ ਹੇਠ ਨੇ, ਜਿਸ ਦਾ ਜਾਇਜ਼ਾ ਲੈਣ ਦੇ ਲਈ ਅੱਜ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਜਿਹੜਾ ਨੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਰਾਹਤ ਕੈਂਪਾਂ ਦਾ ਵੀ ਜਾਇਜ਼ਾ ਲਿਆ ਗਿਆ ਹੈ। ਇਸ ਤੋਂ ਇਲਾਵਾ ਪੀੜਤਾਂ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਵੀ ਜਾਇਜ਼ਾ ਜਿਹੜਾ ਉਹ ਲਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ ਸਥਿਤੀ ਜਿਹੜਾ ਉਹ ਦਿਨ ਬ ਦਿਨ ਬਦ ਤੋਂ ਬੱਤਰ ਹੁੰਦੀ ਜਾ ਰਹੀ ਹੈ। ਪੰਜਾਬ ਦੇ ਕਈ ਇਲਾਕੇ ਹੜ੍ਹਾਂ ਦੀ ਮਾਰ ਹੇਠ ਨੇ, ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵਧਦਾ ਜਾ ਰਿਹਾ ਹੈ। ਬੀਬੀਐਮਬੀ ਦੇ ਵੱਲੋਂ ਪੌਂਗ ਡੈਮ ਨੂੰ ਲੈ ਕੇ ਵੀ ਹਦਾਇਤ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ ਕਿ ਪੌਂਗ ਡੈਮ ਇਸ ਵੇਲੇ ਖਤਰੇ ਦੇ ਨਿਸ਼ਾਨ ਤੇ ਵਗ ਰਿਹਾ ਹੈ। ਜੇਕਰ ਅੱਜ ਵੀ ਹਿਮਾਚਲ ਤੋਂ ਪਾਣੀ ਆਉਣ ਦੀ ਸੰਭਾਵਨਾ ਹੈ ਤੇ ਜੇਕਰ ਪਾਣੀ ਵੱਡੀ ਮਾਤਰਾ 'ਚ ਆਉਂਦਾ ਹੈ ਤਾਂ ਜ਼ਰੂਰ ਇਸ ਦਾ ਨੁਕਸਾਨ ਜਿਹੜਾ ਉਹ ਪੰਜਾਬ ਨੂੰ ਝੱਲਣਾ ਪਏਗਾ। ਉੱਥੇ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਜਿਹੜੇ ਬਿਲਕੁਲ ਨਾਲ ਲੱਗਦੇ ਨੇ ਪਾਕਿਸਤਾਨ ਦੇ, ਤਾਂ ਵੀਹ ਪਿੰਡ ਜਿਹੜਾ ਨੇ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਨੇ ਤੇ ਕਈ ਹੋਰ ਪਿੰਡ ਜਿਹੜਾ ਨੇ ਤੇਜ਼ੀ ਦੇ ਨਾਲ ਹੜ੍ਹਾਂ ਦੀ ਮਾਰ ਹੇਠ ਜਿਹੜਾ ਨੇ ਆ ਸਕਦੇ ਨੇ, ਇਸ ਤਰੀਕੇ ਦੀਆਂ ਵੀ ਸੰਭਾਵਨਾ ਨੇ। ਤੇ ਇਸੇ ਤਰੀਕੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਹਰੀਕੇ ਹੈੱਡ ਤੋਂ ਛੱਡਿਆ ਗਿਆ ਇੱਕ ਲੱਖ ਸੱਤਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਹੁਣ ਆਫਤ ਮਚਾਉਂਦਾ ਹੋਇਆ ਫਾਜ਼ਿਲਕਾ ਦੇ ਵਿੱਚ ਦਿਖ ਰਿਹਾ ਹੈ। ਤਾਂ ਉੱਥੇ ਅੱਜ ਮੌਕੇ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ, ਤਾਂ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਤੇ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਜਿਹੜਾ ਨੇ ਉਹ ਕਿਸ਼ਤੀਆਂ ਦੇ ਰਾਹੀਂ ਉਹਨਾਂ ਦੇ ਵੱਲੋਂ ਜਿਹੜਾ ਹੈ ਪੀੜਤ ਇਲਾਕਿਆਂ ਦਾ, ਹੜ੍ਹ ਦੇ ਪ੍ਰਭਾਵਿਤ ਇਲਾਕਿਆਂ ਦਾ ਤੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿਆ ਗਿਆ ਹੈ ਤੇ ਉੱਥੇ ਹੀ ਰਾਹਤ ਕੈਂਪਾਂ ਦਾ ਵੀ ਜਿਹੜਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ ਹੈ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਨਾਲ ਸਾਡੇ ਐਨਡੀਆਰਐਫ ਦੀਆਂ ਟੀਮਾਂ ਅਸੀਂ ਬਿਲਕੁਲ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਆਏ ਹਾਂ। ਜਿੱਥੇ ਵੀ ਕੋਈ ਥੋੜ੍ਹੀ ਬਹੁਤੀ ਦਿੱਕਤ ਹੈ, ਰਾਸ਼ਨ ਵਗੈਰਾ ਸਾਰਾ ਉਹਨੂੰ ਟਾਈਮਲੀ ਪਹੁੰਚ ਰਿਹਾ ਵਾ, ਬੋਟਸ ਵਗੈਰਾ ਦਾ ਵੀ ਸਾਰਾ ਇੰਤਜ਼ਾਮ ਹੈ। ਸੋ ਸਾਡੇ ਵੱਲੋਂ ਚੌਵੀ ਇੰਟੂ ਸੱਤ ਜਿੱਥੇ ਵੀ ਕੋਈ ਪ੍ਰੋਬਲਮ ਹੈ, ਕੋਈ ਇਸ਼ੂ ਹੈ, ਉਹਨੂੰ ਅਸੀਂ ਹੱਲ ਕਰਨ ਦੇ ਵਿੱਚ ਜਿਹੜਾ ਕਰ ਰਹੇ ਹਾਂ।
ਉਹ ਆਪ ਮੰਨ ਗਏ, ਕਹਿੰਦੇ ਸਾਡੇ ਕੋਲ ਪਈਆਂ, ਅਸੀਂ ਬਸ ਐਮਐਲਏ ਸਾਹਿਬ ਦੀ ਵੇਟ ਕਰ ਰਹੇ ਹਾਂ।
ਜਿਹੜਾ ਨੈਕਸਟ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਜਿੰਨੀ ਦੇਰ ਤੱਕ ਇਹ ਜਿਹੜਾ ਫਲੱਡ ਜਿਹੜਾ ਰਿਡਿਊਸ ਨਹੀਂ ਹੋ ਜਾਂਦਾ ਪਾਣੀ, ਉਨੀ ਦੇਰ ਤੱਕ ਅਸੀਂ ਇਸੇ ਏਰੀਏ ਦੇ ਵਿੱਚ ਮੌਜੂਦ ਹਾਂ। ਹਰ ਟਾਈਮ ਜਿਹੜੀ ਇਹਨਾਂ ਦੀ ਸਹਾਇਤਾ ਲਈ ਜਿਹੜੀ ਤਿਆਰ।
ਅੱਜ ਅਸੀਂ ਪਿੰਡਾਂ ਦਾ ਦੌਰਾ ਕੀਤਾ ਸੀ, ਜਿਹੜੀਆਂ ਢਾਣੀਆਂ ਪਾਣੀ ਦੇ ਵਿੱਚ ਘਿਰ ਗਈਆਂ ਹੈਗੀਆਂ ਉਹਨਾਂ ਦੇ ਦੌਰਾ ਅਸੀਂ ਕੀਤਾ ਸੀ ਐਨਡੀਆਰਐਫ ਦੇ ਟੀਮ ਦੇ ਨਾਲ, ਤੇ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਵੀ ਉੱਚੀਆਂ ਥਾਵਾਂ ਤੇ ਆਉਣ ਤੇ ਜੇ ਕੋਈ ਮੈਡੀਕਲ ਸਹਾਇਤਾ ਚਾਹੀਦੀ ਹੈ, ਕੋਈ ਖਾਣਾ ਚਾਹੀਦਾ ਹੈ, ਕੋਈ ਕੈਟਲ ਫੀਡ ਚਾਹੀਦੀ ਹੈ, ਸਾਫ਼ ਪਾਣੀ ਦਾ ਚਾਹੀਦਾ, ਅਸੀਂ ਉਹ ਉਹ ਉੱਥੋਂ ਡਿਮਾਂਡ ਲੈ ਕੇ ਤੇ ਉਹਨਾਂ ਨੂੰ ਉਦ- ਉਸੇ ਤਰੀਕੇ ਨਾਲ ਸਪਲਾਈ ਕਰਾਂਗੇ। ਜਿਹੜਾ ਅ, ਜਿਹੜਾ ਲੰਚ ਤੇ ਡਿਨਰ ਦਾ ਵੀ ਅਸੀਂ ਪੱਕਾ ਰਾਸ਼ਨ ਦਾ ਵੀ ਇੰਤਜ਼ਾਮ ਕਰ ਰਹੇ ਹੈਗੇ, ਪੀਣ ਵਾਲੀ ਪਾਣੀ ਦੀਆਂ ਬੋਤਲਾਂ ਤੇ ਪੱਕਾ ਰਾਸ਼ਨ ਵੀ ਅਸੀਂ ਘਰ ਘਰੋਂ ਘਰੀ ਪਹੁੰਚਾਵਾਂਗੇ। ਅਸੀਂ ਘਰਾਂ ਦੀ ਗਿਣਤੀ ਆਪ ਖੁਦ ਲੈ ਕੇ ਆਏ ਹਾਂ ਐਨਡੀਆਰਐਫ ਦੀ ਟੀਮ ਦੇ ਨਾਲ।